ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਤੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਝੱਜੇ ਤੇ ਬੋਲੀਆਂ। ਥੋੜ੍ਹੀਆਂ ਜਿਹੀਆਂ ਬੋਲੀਆਂ, ਓਨੀਆਂ ਹੀ ਆਪਾਂ ਲੈ ਕੇ ਆਏ ਹਾਂ। ਤੇ ਅੱਗੇ ਆਪਣੇ ਝੱਜੇ ਤੇ ਬੋਲੀਆਂ ਆ ਗਈਆਂ ਨੇ ਚੈਨਲ ਤੇ, ਜੇ ਤੁਸੀਂ ਨਹੀਂ ਦੇਖੀਆਂ ਤੇ ਜਾ ਕੇ ਦੇਖ ਸਕਦੇ ਹੋ। ਤੇ ਹੁਣ ਚਲੋ ਆਪਾਂ ਝੱਜੇ ਤੇ ਸ਼ੁਰੂ ਕਰਦੇ ਹਾਂ। ਝੋਰਨਾਂ ਦੀ ਕੁੜੀ ਦੇ ਨਾਲ ਤੇਰੀ ਲੱਗ ਗਈ ਦੋਸਤੀ, ਝੋਰਨਾਂ ਦੀ ਕੁੜੀ ਦੇ ਨਾਲ ਤੇਰੀ ਲੱਗ ਗਈ ਦੋਸਤੀ, ਆਉਂਦਾ ਜਾਂਦਾ ਚੱਬ ਦਾਣੇ। ਵੇ ਬੇਸ਼ਰਮਾ ਤੈਨੂੰ ਜੱਗ ਜਾਣੇ, ਵੇ ਬੇਸ਼ਰਮਾ ਤੈਨੂੰ ਜੱਗ ਜਾਣੇ। ਚਰਨਾਂ ਦੀ ਕੁੜੀ ਦੇ ਨਾਲ ਤੇਰੀ ਲੱਗੀ ਵੇ ਦੋਸਤੀ, ਚਰਨਾਂ ਦੀ ਕੁੜੀ ਦੇ ਨਾਲ ਤੇਰੀ ਲੱਗੀ ਦੋਸਤੀ, ਆਉਂਦਾ ਜਾਂਦਾ ਚੱਬ ਛੱਲੀਆਂ। ਵੇ ਬੇਸ਼ਰਮਾ, ਵੇ ਬੇਸ਼ਰਮਾ ਤੈਨੂੰ ਛੱਡ ਚੱਲੀ ਆਂ, ਵੇ ਬੇਸ਼ਰਮਾ, ਵੇ ਬੇਸ਼ਰਮਾ ਤੈਨੂੰ ਛੱਡ ਚੱਲੀ ਆਂ। ਝਾਵਾਂ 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 ਉਡੀਕਾਂ ਵੀਰ ਦੀਆਂ, ਦੁੱਧ ਨੂੰ ਜਾਗ ਨਾ ਲਾਵਾਂ, ਉਡੀਕਾਂ ਵੀਰ ਦੀਆਂ, ਦੁੱਧ ਨੂੰ ਜਾਗ ਨਾ ਲਾਵਾਂ, ਉਡੀਕਾਂ ਵੀਰ ਦੀਆਂ। ਬਹੁਤ ਸੋਹਣੀ ਬੋਲੀ ਏ, ਮੈਨੂੰ ਬਹੁਤ ਮੇਰੀ ਫੇਵਰੇਟ ਏ। ਤੁਸੀਂ ਵੀ ਦੱਸੋ ਤੁਹਾਡੀ ਕਿਹੜੀ ਫੇਵਰੇਟ ਏ। ਚਾਵਾਂ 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 ਖੂਹ ਵਿੱਚ ਕੋਇਲ ਪਈ, ਚੁੱਕ ਲੈ ਕਾਲਿਆ ਕਾਵਾਂ, ਖੂਹ ਵਿੱਚ ਕੋਇਲ ਪਈ, ਚੁੱਕ ਲੈ ਕਾਲਿਆ ਕਾਵਾਂ, ਖੂਹ ਵਿੱਚ ਕੋਇਲ ਪਈ। ਚਾਵਾਂ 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 ਬਹਿ ਕੇ ਪਟੜੇ ਤੇ, ਵੈਣ ਬੁੱਢੇ ਦੇ ਪਾਵਾਂ, ਬਹਿ ਕੇ ਪਟੜੇ ਤੇ, ਵੈਣ ਬੁੱਢੇ ਦੇ ਪਾਵਾਂ, ਬਹਿ ਕੇ ਪਟੜੇ ਤੇ। ਝੋਨੇ ਵਾਲੀ ਪਿੰਡ ਨਾ ਵਿਆਹੀਂ, ਝੋਨੇ ਵਾਲੀ ਪਿੰਡ ਨਾ ਵਿਆਹੀਂ, ਮੇਰੇ ਬਾਬਲਾ, ਉਹ ਤਾਂ ਹੱਥ ਵਿੱਚ ਗੁੱਛੀਆਂ ਫੜਾ ਦੇਣਗੇ, ਸਾਨੂੰ ਝੋਨਾ ਲਾਉਣ ਲਾ ਦੇਣਗੇ, ਸਾਨੂੰ ਝੋਨਾ ਲਾਉਣ ਲਾ ਦੇਣਗੇ। ਤੇ ਅੱਜ ਦੀਆਂ ਝੱਜੇ ਤੇ ਇੰਨੀਆਂ ਕੁ ਬੋਲੀਆਂ ਨੇ। ਤੇ ਤੁਸੀਂ ਦੱਸੋ ਇਹਨਾਂ ਬੋਲੀਆਂ ਵਿੱਚੋਂ ਤੁਹਾਡੀ ਫੇਵਰੇਟ ਬੋਲੀ ਕਿਹੜੀ, ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗ ਗਈ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇੱਦਾਂ ਦੀਆਂ ਆਪਾਂ ਹੋਰ ਵੀਡੀਓ ਲੈ ਕੇ ਆਵਾਂਗੇ। ਤੇ ਇੱਕ ਨਈਏ ਤੇ ਨੰਗਾ ਤੇ ਇਹਨਾਂ ਤੇ ਬੋਲੀਆਂ ਨਹੀਂ ਇਹ ਲੱਭੀਆਂ ਮੈਨੂੰ। ਤੇ ਜੇ ਤੁਹਾਡੇ ਕੋਲ ਕੋਈ ਬੋਲੀ ਹੈਗੀ ਹੈ ਤੇ ਤੁਸੀਂ ਕਮੈਂਟ ਕਰਕੇ ਦੱਸ ਦਿਓ। ਆਪਾਂ ਉਹਦੇ ਤੇ ਵੀ ਭਾਵੇਂ ਛੋਟੀਆਂ ਛੋਟੀਆਂ ਵੀਡੀਓ ਬਣਨ 1 ਮਿੰਟ ਦੀ, 1-1.5 ਮਿੰਟ ਦੀ। ਮੇਰਾ ਉਹ ਵੀ ਇਰਾਦਾ ਕਿ ਮੈਂ ਬਣਾਵਾਂ, ਊੜਾ ਐੜਾ ਕੰਪਲੀਟ ਕਰਾਂ। ਤੇ ਤੁਸੀਂ ਮੇਰੀ ਹੈਲਪ ਕਰ ਸਕਦੇ ਹੋ, ਕਮੈਂਟ ਕਰਕੇ ਤੁਸੀਂ ਮੈਨੂੰ ਦੱਸ ਸਕਦੇ ਜੇ ਕਿ ਹਾਂ, ਨਈਏ ਤੇ ਨੰਗਾ ਤੇ ਇਹ ਜਿਹੜੀਆਂ ਬੋਲੀਆਂ ਹੁੰਦੀਆਂ ਨੇ। ਤੇ ਪਲੀਜ਼ ਤੁਸੀਂ ਚੈਨਲ ਨੂੰ ਪਹਿਲਾਂ ਹੀ ਬਹੁਤ ਪਿਆਰ ਦਿੰਦੇ ਪਏ ਹੋ, ਇੱਦਾਂ ਹੀ ਹੋਰ ਪਿਆਰ ਦਿਓ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਮੇਰੇ ਨਾਲ ਜੁੜੋ। ਆਪਾਂ ਇੱਦਾਂ ਹੀ ਪੰਜਾਬੀਅਤ ਨੂੰ ਅੱਗੇ ਲੈ ਕੇ ਜਾਵਾਂਗੇ ਤੇ ਆਪਾਂ ਵਧੀਆ ਵਧੀਆ ਬੋਲੀਆਂ ਲੈ ਕੇ ਆਉਂਦੇ ਰਵਾਂਗੇ। ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਘੱਟ ਤੋਂ ਘੱਟ ਇਹਨੂੰ 35 ਜਾਂ 40 ਲਾਈਕ ਤਾਂ ਜ਼ਰੂਰ ਕਰੋ ਵੀਡੀਓ ਨੂੰ। ਜੇ ਇੰਨੇ ਲਾਈਕ ਹੋਵੇ ਮੇਰੇ ਲਈ ਬਹੁਤ ਨੇ। ਤੇ ਅੱਗੇ ਆਪਾਂ ਮਿਲਦੇ ਹਾਂ ਟੈਂਕੇ ਤੇ ਲੈ ਕੇ ਤੇ ਬੋਲੀਆਂ। ਤੇ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ। ਧੰਨਵਾਦ।